ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਤੇ ਸਾਰੇ ਮੇਰੇ ਵੀਰ, ਵੇਖਣ ਵਾਲੇ ਮੇਰੇ ਵੀਰ ਭੈਣਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਟਾਈਮ ਦੁਪਹਿਰ ਦੇ ਹੋ ਚੱਲੇ ਨੇ 1 ਵੱਜ ਕੇ 40 ਮਿੰਟ। ਤੇ ਲੋ ਦੇਖੋ ਵਗਦੀ, ਬਸ ਹੋਰ ਕੋਈ ਨਹੀਂ ਹੈਗਾ ਬਾਹਰ, ਬਸ ਕਿਸਾਨ ਜਿਹਨੂੰ ਜਿਹਨੂੰ ਹੁਣ ਉਹ ਟਰਾਲੀਆਂ ਖਲੋਤੀਆਂ ਮਿੱਟੀ ਚੱਕਦੇ। ਉਹ ਵਾ, ਉਹ ਵੇਖੋ ਟਰਾਲੀਆਂ ਦਾ, ਮੈਂ ਜ਼ੂਮ ਕਰਕੇ ਵਿਖਾਵਾਂ, ਟਰਾਲੀਆਂ ਚੱਲਦੀਆਂ ਮਿੱਟੀ ਦੀਆਂ। ਆਪਾਂ ਵੀ ਮਿੱਤਰੋ ਜੌਂਡੀਅਰ ਵਾਲਿਓ ਘੋੜੀ ਉੱਚੀ ਕਰਾਤੀ, 45-46 ਇੰਚ, 45 ਇੰਚ ਤੇ ਕਰਤੀ ਥੱਲੋਂ। ਮੈਂ ਕਿਹਾ ਟਰੈਕਟਰ ਨੂੰ ਪਤਾ ਹੀ ਕੋਈ ਨਹੀਂ, ਖਾਲੀ ਤੁਰਿਆ ਫਿਰਦਾ। ਤੇ ਜੋ ਕਿ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਵੀ ਆਪਾਂ ਬੂਟੇ ਸੜਦੇ ਆਪਾਂ ਆਹ ਦੋਹਰ ਤਵੀਆਂ ਤੇ ਲਾਈ ਤੂੜੀ ਬਣਾ ਕੇ। ਤੇ ਕੰਪਿਊਟਰ ਕਰਾ ਲਾ ਕੇ ਪਾਣੀ ਛੱਡਤਾ ਸੀ ਤੇ ਹੁਣ ਆਹ ਘਾਹ ਘਾਹ ਤੁਹਾਨੂੰ ਦਿਖਦਾ ਹੋਣਾ ਸ਼ਾਇਦ। ਮੋਥਾ ਜਿਹਾ ਉੱਗਿਆ ਵਾ। ਹੁਣ ਇਹਨੂੰ ਸੀਂ ਲਾ ਦੇਣਾ। ਇਹ ਆਪਣੀ ਸੋਲਰ ਵਾਲੀ ਮੋਟਰ ਚੱਲ ਰਿਹਾ, ਮੱਕੀਆਂ ਨੂੰ ਵੀ ਪਾਣੀ, ਬਸ ਲਾਸਟ ਪਾਣੀ ਨੇ ਚੱਲਣ ਡਏ ਨੇ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿਆਂ, ਇੰਨਾ ਟੈਂਪਰੇਚਰ ਚੱਕਦਾ ਜੀ। ਦੁਪਹਿਰ ਦੇ 1:30 ਵਜੇ ਚੱਲਣ ਡਿਆ ਵਾ 52 ਦਾ। ਤੇ ਤੇਲ ਵੀ ਚੱਕਦਾ ਜੀ ਤੇ ਟੈਂਪਰੇਚਰ ਵੀ ਚੱਕਦਾ ਜੀ। ਟੈਂਪਰੇਚਰ ਤੇ ਨਾਰਮਲ ਚੱਕਦਾ, ਟੈਂਪਰੇਚਰ ਇੰਨਾ ਕੁ ਚੱਕਣਾ ਬਸ। ਤੇ ਤੇਲ ਮੇਰੇ ਹਿਸਾਬ ਨਾਲ ਘੰਟੇ ਦਾ ਸੱਤ ਸੁੱਤ ਖਾਂਦਾ ਵਾ, ਪਰ ਉਧਰ ਇਹ ਨਹੀਂ ਪਤਾ ਹੈਗਾ ਮਗਰ ਕੀ ਹੈ। C2 ਚ ਹੱਲਾਂ, D1 ਚ ਤਵੀਆਂ। ਮੈਂ ਕਹਿੰਦਾ ਤੁਸੀਂ ਕਹਿਣਾ D1 ਚ ਤਵੀਆਂ ਕਿੱਦਾਂ? ਤਵੀਆਂ ਚਲਾ ਕੇ ਵੇਖ ਲਿਓ। ਖਾਸ ਆਪਣੇ ਆਪਾਂ ਆਪਣਾ ਟਰੈਕਟਰ ਲਿਆ ਕੇ ਪਹਿਲੇ ਦਿਨ ਤੋਂ ਚਲਾਇਆ, ਸੈੱਟ ਤਰੀਕੇ ਨਾਲ ਚਲਾਇਆ। ਤੇ ਇਹ ਵੀ ਕਮੈਂਟ ਕਰਕੇ ਦੱਸਿਓ ਮੇਰੇ ਵੀਰ ਵੀ ਜਦੋਂ ਨਵਾਂ ਟਰੈਕਟਰ ਲਈਏ, ਉਹ ਗਰਮ ਕਰਨਾ ਜ਼ਰੂਰੀ ਹੈ। ਆਪਾਂ ਤੇ ਇਹਨੂੰ ਨਹੀਂ ਗਰਮ ਕੀਤਾ, ਦੂਜਾ ਜਿਹੜਾ 52 ਦਾ ਲਿਆ ਉਹਨੂੰ ਕੀਤਾ ਹੈ। ਕੋਈ ਖਾਸ ਜ਼ੋਰ 'ਚ ਕੋਈ ਫਰਕ ਨਹੀਂ। ਇਹ ਲਗਾਤਾਰ ਲਿਆ ਕੇ ਜਦੋਂ ਆਪਾਂ ਲੈ ਕੇ ਆਏ ਆਂ, ਲਗਾਤਾਰ ਲਿਆ ਕੇ 8-10 ਘੰਟੇ ਲਗਾਤਾਰ ਹੀ ਬਿਨਾਂ ਸਾਹ ਲੈਣ ਤੋਂ ਦੱਬਿਆ ਇਹਨੂੰ ਖਿੱਚ ਕੇ। ਉਦਣ ਵੀਡੀਓ ਨਹੀਂ ਬਣ ਪਾਈ, ਨਹੀਂ ਤੇ ਉਦਣ ਵੀ 20 ਤਵੀਆਂ ਤੇ ਆਰਾਮ ਨਾਲ ਚਲਾਇਆ, 10-10 ਦਾ ਸੈੱਟ ਸੀ। ਤੇ ਉਦਣ ਵੀ D1 ਚ ਵੀ, C2 ਚ ਵੀ ਚਲਾਇਆ।
ਦੇਖੋ ਮੇਰੇ ਵੀਰ, ਆਪਾਂ ਉਧਰ ਪੈਲੀ ਜ਼ਮੀਨ ਨਵੀਂ ਲਈ, ਉਧਰ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ, ਉਹ 'ਚ ਇਸੇ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤੇ ਮੇਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਮੇਰੇ ਵੀਰ ਨਾ ਠੇਕਾ ਨਾ ਇੰਨਾ ਚੱਕਿਆ ਕਰੋ ਯਾਰ। ਹੁਣ ਆਪਣੇ ਤੇ ਨਾਲ ਤੇ ਆਹ ਨਾੜ ਜਿਹਾ ਤੁਹਾਨੂੰ ਦਿਖਦਾ ਹੋਣਾ ਵਾ। ਇਹਦਾ ਠੇਕਾ ਪਹਿਲਾਂ ਸਿਰਫ ਕਿੰਨਾ ਸੀ? 40, 45, 45 ਹਜ਼ਾਰ ਸੀ। ਇਕੱਠਾ ਹੀ ਹੁਣ ਐਤਕੀ 55, 54, 55 ਹਜ਼ਾਰ ਹੋ ਗਿਆ। 45 ਤੋਂ ਇਕੱਠਾ ਹੀ 10,000 ਵਧਾ ਤਾ। ਦੱਸੋ ਕੀ ਬਚੂਗਾ ਇਹਨਾਂ ਨੂੰ? ਜੇ 10-10 ਹਜ਼ਾਰ, 45,000 ਤੇ ਇਕੱਠਾ ਹੀ 10,000 ਵਧ ਗਿਆ, 55 ਹੋ ਗਿਆ, ਤੇ ਕੀ ਬਚੂਗਾ ਤੇ ਕੀ ਕਰਨਗੇ? ਮੈਨੂੰ ਤੇ ਇਹ ਗੱਲ ਨਹੀਂ ਸਮਝ ਆਉਣ ਡਈ ਇਹਨਾਂ ਦੀ ਵੀ ਠੇਕਾ ਕਾਹਤੋਂ ਵਧਾਉਂਦੇ ਆ ਆਪਾਂ। ਠੇਕਾ ਸਹੀ ਰੱਖੋ ਯਾਰ, ਵੇਖੋ ਵੇਖੀ ਨਾ ਨਾ ਵਧਾਓ। ਵੇਖੋ ਵੇਖੀ ਵਧਾਵਾਂਗੇ ਤੇ ਆਪਣਾ ਕੰਮ ਆਰ ਪਾਰ ਹੀ ਹੋਣਾ ਵਾ, ਠੀਕ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਆਪਾਂ ਅੱਗੇ ਕੀ ਕਰਦੇ ਆ। ਮੋਟਰ ਸਾਡੀ ਇਹਨਾਂ ਨੂੰ ਪਤਾ ਨਹੀਂ ਹੁਣ ਬਾਹਰਲੀ ਕਸਰ ਹੋ ਗਈ ਹੈ, ਕੀ ਚੱਕਰ ਹੋ ਗਿਆ, ਐਦਾਂ ਹੀ ਪਾਣੀ ਕੱਢੀ ਜਾਂਦੀ। ਕੀ ਕਰੀਏ ਹੁਣ? ਦੂਜੀ ਚਲਾ ਕੇ ਵੇਖਨੇ ਆ, ਦੂਜੀ ਵੀ ਜਵਾਬ ਦੇ ਗਈ ਮੌਕੇ ਤੇ ਆ ਕੇ। ਦੇਖਦੇ ਆ ਕੀ ਕਰਦੀ। ਲਓ ਵੀ ਮਿੱਤਰੋ, ਅਗਲੇ ਦਿਨ 'ਚ ਤੁਹਾਡਾ ਸਵਾਗਤ ਆ। ਤੇ ਅਸੀਂ ਦੋਵੇਂ ਜਣੇ ਪਹੁੰਚ ਗਏ ਆ, ਮੈਂ ਤੇ ਨੂਰ। ਤੇ ਆਪਾਂ ਆਹ ਲਈ ਜ਼ਮੀਨ 3 ਕਿੱਲੇ, ਇੰਜਣ ਲੱਗਾ ਵਾ ਤੇ ਮੁੱਲ ਖਰੀਦੀ ਆਪਾਂ। ਆ ਕੇ ਟੇਕ ਲਿਆ ਇਹਨੂੰ ਮੱਥਾ, ਵਾਧੇ ਕਰੇ ਤੇ ਚੜ੍ਹਦੀ ਕਲਾ ਕਰੇ। ਹੁਣ ਸਾੜਦੇ ਆ ਨਾੜ ਨੂੜ, ਸਾੜ ਕੇ ਤੇ ਫੇਰ ਇਹਨੂੰ ਵਾਹ ਦਿੰਨੇ ਆ। ਉਹ ਵਿੱਚ ਇੰਜਣ, ਮੋਟਰ ਲਵਾ ਦਾਂਗੇ ਆਪਾਂ ਸੋਲਰ ਵਾਲੀ। ਆਹ ਹੁਣ ਜਿਨ੍ਹਾਂ ਦੀਆਂ ਪਾਥੀਆਂ ਪੂਥੀਆਂ ਇਹਨਾਂ ਨੂੰ ਕਹਿੰਦੇ ਚੱਕ ਲਓ। ਤੇ ਆਹ ਆਪਾਂ ਦਿੰਨੇ ਆ ਨਾੜ ਸਾੜ, ਕਰਦੇ ਆ ਕੋਈ ਇਹਦਾ ਮਸਲਾ ਹੱਲ ਆਪਣਾ ਬਾਅਦ 'ਚ। ਦੇਖਦੇ ਆ ਕੀ ਚੱਕਰ ਚੱਲਦਾ ਆ। ਖੁਸ਼ੀ ਬਹੁਤ ਹੁੰਦੀ ਜਦੋਂ ਬੰਦਾ ਆਪਣੀ ਮਿਹਨਤ ਨਾਲ ਅੱਗੇ ਵਧਦਾ ਵਾ। ਤੇ ਚਲੋ ਮਹਾਰਾਜ ਸਾਰਿਆਂ ਨੂੰ ਵਧਾਵੇ। ਤੇ ਆਪਣੀ ਪਹਿਲਾਂ ਗੱਲ ਚੱਲਦੀ ਵੀ ਠੇਕੇ ਤੇ, ਚਲੋ ਜੇ ਕੋਈ ਠੇਕੇ ਤੇ ਲੈਣਾ ਠੇਕੇ ਤੇ ਲੈ ਲੈਣੀ ਹੈ, ਜੇ ਕੋਈ ਮੁੱਲ ਲੈਣ ਵਾਲਾ ਤੇ ਮੁੱਲ ਤੇ ਨਹੀਂ ਚਲੋ ਜ਼ਿਆਦਾ ਲੈ ਸਕਦਾ, ਠੇਕੇ ਤੇ ਹੀ ਬੰਦਾ ਜ਼ਿਆਦਾ ਲੈਂਦਾ ਜ਼ਮੀਨ। ਤੇ ਖੁਸ਼ੀ ਬਹੁਤ ਹੁੰਦੀ ਏ, ਹੱਦੋਂ ਜ਼ਿਆਦਾ। ਚਾਅ ਹੀ ਵੀ ਆਪਾਂ ਛੇਤੀ ਵਾਹੀਏ ਉਹਨੂੰ, ਛੇਤੀ ਨਵੀਂ ਪੈਲੀ ਨੂੰ ਸਵਾਰੀਏ। ਪਰ ਚਲੋ ਟਾਈਮ ਦੇ ਹਿਸਾਬ ਨਾਲ ਜਦੋਂ ਇਹਦੀ ਵਾਰੀ ਆਈ, ਹੁਣ ਪਹਿਲਾਂ ਦੂਜੇ ਆਪਾਂ ਲੱਗੇ ਰਹੇ ਆਂ। ਪਿਛਲੀਆਂ ਵੀਡੀਓ ਵੇਖੀਆਂ ਤੁਸੀਂ। ਚਲੋ ਹੁਣ ਕਰਦੇ ਆਂ ਨਾੜ ਨੂੜ ਸਾੜ ਕੇ, ਫਿਰ ਤੁਹਾਨੂੰ ਮਿਲਦੇ ਆਂ। ਲਓ ਮਿੱਤਰੋ, ਆਪਾਂ ਨਵੀਂ ਵੈਰਾਈਟੀ ਦਾ ਬੀਜ ਬੀਜਣ ਲੱਗੇ ਆਂ। ਹੋਰ ਥਾਂ ਕਰਨ ਡਏ ਆਂ ਤਿਆਰ, ਇੱਥੇ ਥਾਂ ਤਿਆਰ ਕਰਨ ਡਏ ਆਂ। ਤੇ ਆਹ ਵੀ ਕਰਦਾ ਬਾਸਮਤੀ ਬੀਜਾਂਗੇ ਹੁਣ। ਤੇ ਇੱਧਰ ਆ ਗਿਆ ਹਨੇਰ, ਤੁਹਾਡੀ ਭੈਣ ਨੂੰ ਜੇ ਕੋਈ ਬਾਲਾ ਡਿੱਗ ਗਿਆ। ਓਏ ਹੋਏ ਹੋਏ ਹੋਏ, ਤੁਹਾਡੀ ਭੈਣ ਨੂੰ ਹਨੇਰ ਨੇ ਚੱਕ ਤੇ ਫੱਟੇ। ਹਨੇਰ ਨੇ ਇੱਧਰ ਵੇਖੋ, ਤੁਹਾਡੇ ਭਲਾ ਹੋ ਜੇ ਤੁਹਾਡਾ। ਹਨੇਰ ਨੇ ਕਾਫੀ ਧੂੜ ਕਢਾਤੀ, ਓਏ ਹੋਏ। ਬੱਲੇ ਬੱਲੇ, ਆਹ ਵੇਖੋ, ਤੁਹਾਡਾ ਭਲਾ ਜੇ। ਕਿਉਂ ਬੰਦ ਕਿ ਨਹੀਂ ਲਾਵੋ ਨਾ। ਇੱਧਰ ਵੇਖੋ, ਤੁਹਾਡਾ ਭਲਾ ਜੇ। ਹਨੇਰ ਨੇ ਤਾਂ ਪੂਰਾ ਜਲੂਸ ਕੱਢਾ, ਬਹੁਤ ਨੁਕਸਾਨ ਕਰੇਗਾ ਇਸ ਹਿਸਾਬ। ਇੱਧਰ ਵੇਖੋ ਸਾਡੇ ਸਫੈਦੇ ਕੀ ਕਰਦੇ ਆ। ਮੈਂ ਕਿਹਾ ਹਨੇਰ ਨੇ ਤੇ ਕੱਢ ਜਲੂਸ ਦਿੱਤਾ। ਆਪਾਂ ਪਨੀਰੀ ਬੀਜਣ ਡਏ ਆਂ, ਉਹ ਆਹ ਪਨੀਰੀ ਵਾਈ 88 ਆ, ਉਹ 26 ਬੀਜੀ ਆ, ਉਹ 131 ਆ। ਆਹ ਹੁਣ ਹੋਰ ਬੀਜਦੇ ਆ, ਇਹ ਵੀ ਤੁਹਾਨੂੰ ਬੀਜ ਬਾਰੇ ਦੱਸਾਂਗੇ। ਇਹ ਬੀਜਣਾ ਆਪਾਂ 47, ਉਹ 1509 ਬੀਜਣੀ। ਤੇ ਹਨੇਰ ਵੇਖੋ ਕਿੰਨਾ ਗਾਹ ਪਾਉਂਦਾ, ਤੁਹਾਨੂੰ ਆਵਾਜ਼ ਆਉਂਦੀ ਹੋਣੀ। ਰੱਬ ਹੀ ਰਾਖਾ। ਬੱਲੇ ਬੱਲੇ। ਸਾਡੇ ਅੰਬ ਵੇਖੋ, ਮਾਲ ਡੰਗਰਾਂ ਵਾਲਿਆਂ ਦਾ। ਕਈ ਗਾਹ ਜਾਂਦੇ, ਇਹ ਵੀ ਬਹੁਤ ਨੁਕਸਾਨ ਕਰਦੇ ਛੱਲੀਆਂ। ਹਨੇਰ ਨੇ ਵੇਖੋ ਕਰਤਾ ਕਿ ਨਹੀਂ, ਹਨੇਰ ਹੀ ਹਨੇਰ ਕਰਤਾ। ਇਹ ਮੇਰਾ ਟਰੈਕਟਰ ਆਪਣਾ ਉਹ ਤੇ ਖੜਾ। ਐ ਹੋ ਗਿਆ ਕਿ ਨਹੀਂ, ਹਨੇਰ ਹੀ ਹਨੇਰ ਕਰਤਾ ਕੰਮ। ਲਓ ਮਿੱਤਰੋ, ਆਪਾਂ ਬੀਜਣ ਲੱਗੇ ਆਂ 47 ਤੇ 1509 ਦੀ ਪਨੀਰੀ। ਭੱਜ ਆ, ਭੱਜ ਆ, ਕਹੀ ਕਿੱਥੇ ਆ? ਫੜ ਕੇ ਲਿਆ ਫਿਰ ਭੱਜ ਕੇ, ਜਵਾਨ ਬਣ, ਛੇਤੀ ਬਣ, ਉਹ ਵੀ ਆ ਗਿਆ ਵਾ।